ਦੇਖੋ ਦੋਸਤੋ, ਸਾਡੇ ਮੁੰਡਾ ਦੇਖੋ ਆਸ਼ੇ ਨਾਲ ਨਹੀਂ, ਲੋਕ 9 11 ਚੱਕਦਾ, ਕੋਈ ਕੁਛ ਚੱਕਦਾ, ਉਹਦੇ ਨਾਲ ਹਰਾ ਲਿਆਉਂਦਾ। 35-40 ਕਿੱਲਿਆਂ ਦਾ ਮਾਲਕ ਹੈ। ਸਹੀ ਗੱਲ ਹੈ। ਅੱਛਾ, ਦੂਜੀ ਗੱਲ, ਇੱਧਰ ਸਾਡੇ ਸਰਪੰਚ ਦੀ ਦੇਖ ਲਓ ਭਾਈ। ਆਹ ਦੋ ਸਰਪੰਚ ਦੇ ਇੱਧਰ ਟਰੈਕਟਰ ਖੜੇ ਨੇ, ਜੀਰੀ ਵੱਢਣੀ ਐ ਇਹਨੇ। ਤੇ ਇੱਧਰ ਇੱਕ ਮੇਰਾ ਛੋਟਾ ਭਰਾ ਦੇਖ ਲੈ ਭਾਈ, ਸਫਾਈ ਕਰੀ ਜਾਂਦਾ ਹੈ। ਤੇ ਕੋਈ ਐ ਨਹੀਂ ਵੀ ਊਂ ਕਹਿੰਦੇ ਆ। ਤੇ ਇੱਧਰ ਸਾਡਾ ਸਰਪੰਚ ਸੇਵਕ ਸਿੰਘ, ਗੁਰਸੇਵਕ ਕਹਿ ਦਈਏ ਕਿ ਸੇਵਕ ਕਹੀਏ, ਤੇ ਜੀਰੀ ਵੱਢੀ ਜਾਂਦਾ ਹੈ। ਸਰਕਾਰ ਕੋਈ ਗ੍ਰਾਂਟ ਤਾਂ ਨਹੀਂ ਦਿੰਦੀ ਵੀ ਆਪਦੀ ਭਾਈ ਜੀਰੀ ਤਾਂ ਸਾਂਭ ਲਈਏ ਛੇਕਣ ਨੂੰ।
ਹਾਂ, ਦਿੰਦੀ ਕਿਉਂ ਨਹੀਂ ਗ੍ਰਾਂਟ ਯਾਰ? 20 ਲੱਖ ਪਵਾ ਲਿਆ ਹੁਣ ਥੋੜਾ।
ਪਤਾ ਫੇਰ ਤਾਂ ਧੰਨਵਾਦ ਹੈ, ਫਿਰ ਮੈਂ ਤਾਂ ਕਿਹਾ ਕਿਤੇ ਹਜੇ ਪਾਏ ਨਹੀਂ।
ਹੋਰ 20 ਲੱਖ ਗ੍ਰਾਂਟ ਆਪਦੀ ਥਾਂ ਹੈ,
ਉਹ ਐਂ ਤਾਂ ਆਪਣੇ ਪਾਪਾ ਪੂਪਾ ਪਾ ਕੇ ਖੈਰ ਸਰਕਾਰ ਕੁਛ ਨਾ ਕੁਛ ਤਾਂ ਆਪਦਾ ਨਾਂ ਤਾਂ ਰੱਖ ਗਈ।
ਖੇਤੀ ਖੇਤੀ ਆਪਦੀ ਥਾਂ ਆਪ।
ਤੇ ਭਾਈ ਇਹ ਸਰਪੰਚ ਆਹ ਦੇਖ ਲਓ, ਨਹੀਂ ਕੱਲੀ ਸਰਪੰਚ ਦੀ ਪੂਛ ਲਾ ਕੇ ਅਗਲਾ ਤੁਰਿਆ ਫਿਰਦਾ, ਮਗਰੋਂ ਕਹਿੰਦਾ ਮੈਂ ਜ਼ਮੀਨ ਬਾਇ ਕਰਦਾ, ਨੰਗ ਹੋ ਜਾਂਦੇ ਨੇ ਲੋਕ। ਤੇ ਐਸ ਲੋਟ ਕਰੇ ਸਰਪੰਚੀ ਤਾਂ ਬਚ ਜਾਂਦਾ, ਨਹੀਂ ਤਾਂ ਫਿਰ ਪਿਓ ਦਾਦੇ ਨੂੰ ਸਰਪੰਚੀ ਸਮਝ ਪੂਛ ਲਾ ਕੇ ਹੀ ਜਾਂਦਾ ਇੱਕ ਅੱਧੇ ਕਿੱਲੇ ਦੀ।
ਕੰਮ ਜ਼ਰੂਰੀ ਆਦਾ।
ਤੇ ਕੰਮ ਕਰੋ ਆਪਦਾ, ਕੋਈ ਡਰ ਨਹੀਂ ਨਾਲ ਭਾਈ। ਕੰਮ ਪਹਿਲਾਂ ਕੰਮ ਕਰੋ, ਸਰਪੰਚੀ ਬਾਅਦ ਦੀ ਹੈ।
ਸਰਪੰਚੀ ਦਾ 4 ਸਾਲ ਰਹਿ ਗਏ ਹੁਣ।
ਹਾਂ, 4 ਸਾਲ ਰਹਿ ਗਏ, 1 ਸਾਲ ਗਿਆ ਤੇ ਉਹ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਸਰਪੰਚੀ ਹੈ ਕੀ। ਸਰਪੰਚੀ ਤਾਂ ਬੰਦੇ ਦਾ ਅਸਲੀ ਨਾ, ਮੈਂ ਤੁਹਾਨੂੰ ਕੰਮ ਛਡਾ ਕੇ ਮੁੜ ਕੇ ਕੰਮ ਤੋਂ ਜਾਂਦਾ ਬੰਦਾ ਜਿਹੜਾ। ਹੁਣ ਚੱਲ ਸਾਡਾ ਸਰਪੰਚ ਤਾਂ ਕਰੀ ਜਾਂਦਾ, ਧੰਨਵਾਦ ਹੈ ਇਹਦੇ ਤੇ। ਨਹੀਂ ਜੇ ਛੱਡ ਜਾਂਦਾ ਤੇ ਮੁੜ ਕੇ ਇਕੱਲੇ ਚਿੱਟੇ ਲੀੜੇ ਰਹਿ ਜਾਂਦੇ ਪੱਲੇ।
ਬਸ ਕੋ ਬਸ ਬਸ ਵਾਧੂ ਆ ਯਾਰ।
ਤੇ ਇਹ ਚੀਜ਼ ਆ ਭਾਈ, ਬਹੁਤ ਬਹੁਤ ਧੰਨਵਾਦ ਸਰਪੰਚਾ ਤੇਰੇ ਜਿਹੜਾ ਕਰੀ ਜਾਂਦਾ।
ਐ ਮਨ
ਐਂ ਰਹੀ ਬਾਹਰ, ਲੋੜ ਨਹੀਂ ਸਰਪੰਚਾਂ ਸਰਪੰਚਾਂ ਦੀ।
ਆਏ ਓਏ
ਮੈਂ ਵੀ ਛੱਡ ਗਿਆ ਭਾਈ, ਮੈਂ ਵੀ 20 ਸਾਲ ਬਥੇਰੇ ਫਿੱਡੇ ਤੜਾਏ, ਚੱਪਲਾਂ ਚੁੱਪਲਾਂ ਜਿਹੀਆਂ ਟੁੱਟ ਗਈਆਂ, ਕੰਮ ਤੋਂ ਰਹਿ ਗਏ, ਕੰਮ ਜੋਗਰੇ ਨਹੀਂ ਰਹੇ ਹੈਂ। ਤੇ ਨਹੀਂ ਆਪਦੇ ਖੇਤ ਚੰਗੀ ਜ਼ਮੀਨ ਸੀ, ਕੰਮ ਕਰਦੇ ਪਏ ਕੱਲੇ ਉਹ ਆ ਚੱਪਲਾਂ ਜਿਹੀਆਂ ਲਈ ਫਿਰਦਾ ਮੈਂ ਵੀ।
ਗੋਡੇ ਮੁੜ ਹਟ ਜਾਂਦੇ ਕਹਿੰਦੇ ਸਰਪੰਚੀ ਸਰਪੰਚੀ
ਕੀ ਹੈ ਤੁਹਾਨੂੰ ਐ ਹੋਵੇ ਵੀ ਪਤਾ ਨਹੀਂ ਕੀ ਕਿੱਡਾ ਕੁ ਸ਼ਮਾਏਦਾਰੀ ਚੋਂ। ਆ ਦੇਖ ਲਓ, ਆ ਪਰਨੇ ਬੰਨੀ ਫਿਰਦਾ ਤੇ ਆ ਚੱਪਲਾਂ ਨੇ ਪੈਰਾਂ 'ਚ ਪਾਈਆਂ ਹਾਰ ਕੇ। ਤੇ ਆਹ ਹਾਲ ਆ ਭਰਾਵੋ। ਮੈਂ ਵੀ ਮੈਂਬਰੀ ਜੀ 'ਚ ਲਿਆ ਸੀ ਪੰਗਾ।
ਰਾਤ ਤੇ 10 ਸਾਲ ਕਹੇ 20।
ਹਾਂ, 20 ਸਾਲ ਗਾਲ ਤੇ ਹੁਣ ਜਵਾਕ ਦਿੰਦੇ ਨੇ ਗਾਲਾਂ, ਕਹਿੰਦੇ ਤੂੰ ਸਾਡੇ ਆ ਕਰਿਆ ਕੀ। ਕਰਨਾ ਤਾਂ ਮੈਂ ਲੀਡਰਾਂ ਦੀ ਪੂਛ ਹੀ ਫੜੀ ਰੱਖੀ ਹੈ ਇਕੱਲੀ, ਹੋਰ ਤਾਂ ਕੁਛ ਨਹੀਂ ਕਰਿਆ। ਇਹਨਾਂ ਦੀ ਪੂਛ ਹੈ ਬਾਹਲੀ ਖਰਾਬ।
ਤੁਹਾਨੂੰ ਮੈਂ ਦੱਸਾਂ, ਤੇ ਜਦੋਂ ਛੱਡਦਾ ਬੰਦਾ ਉਦੋਂ ਫਿਰ ਉਹਨੂੰ ਐ ਨਹੀਂ ਪਤਾ ਜੇਲ੍ਹ ਦਿਖਾਉਂਦੇ ਨੇ ਜਾਂ ਕੀ ਕਰਦੇ, ਤੇ ਪੂਛ ਨੂੰ ਤਾਂ ਬਾਹਲੀ ਨਾ ਫੜ ਕੇ ਰੱਖੇ, ਇਹਨੂੰ ਬੱਤਕ ਨਾਲ ਹੀ ਰੱਖੇ।
ਫੇਰ ਵੀ ਉਹ
ਚਲੋ ਭਾਈ, ਸਾਰਿਆਂ ਦਾ ਧੰਨਵਾਦ। ਉਹ ਸਹੀ ਗੱਲ ਆ, ਤੁਹਾਨੂੰ ਵੀ ਮੁੰਡਿਓ ਮੈਂ ਨਾ ਹੋਵੇ ਵੀ ਐਵੇਂ ਕਹਿੰਦਾ ਕਿਉਂ ਜਿਹਨੇ ਇਹ ਦੇਖੇ ਹੁਣ ਰੰਗ ਢੰਗ।
ਦੂਰ ਖੜਿਆ ਹੁੰਦੇ ਹਨਾ।